ਪਸਥਿਤੀਆਂ ਇਹ ਪੈਦਾ ਹੋ ਗੀਆਂ ਕਿ ਢੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਅ ਕਨਵੀਨਰ ਆ ਕੇ ਆਪਣੀ ਸਵਾਵਾਂ ਦਿਓ ਇਹ ਅਸੀਂ ਤੁਹਾਡੀਆਂ ਸਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਹੈ ਦਲਵੀਰ ਸਿੰਘ ਸਿੱਧੂ ਪਰ ਸਪੁੱਤਰ ਸਵਰਗੀ ਸਰਦਾਰ ਸਵਰਗੀ ਪਿਸ਼ੋਰਾ ਸਿੰਘ ਸਿੱਧੂ ਪਰ ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੇ ਖਾਤਰ ਉਹਨਾਂ ਦੀ ਡੈਥ ਹੋਈ ਸੀ 2017 ਦੇ ਵਿੱਚ ਉਹਨਾਂ ਦੀ ਡੈਥ ਤੋਂ ਬਾਅਦ ਜਥੇਪਤੀ ਦੇ ਜਿਹੜੇ ਅਹੁਦੇਦਾਰ ਸਹਿਬਾਨ ਸੀਗੇ ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਾਹ ਜਗਜੀਤ ਸਿੰਘ ਢੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਨੇ ਆ ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਪਰਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਢੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਲਗਾਉਣ ਦੇ ਵਿੱਚ ਨਾਕਾਮਯਾਬ ਰਹੇ ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਾਹਿਬ ਸਰਜੀਤ ਸਿੰਘ ਜਿਲ੍ਹਾ ਪ੍ਰਧਾਨ ਸਪੋਰਟ ਨੇ ਦੱਸੀਆਂ ਨੇ ਇਹੀ ਗੱਲ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ ਸਾਂਝੀ ਇੱਕ ਦੂਜੀ ਸਲਾਹ ਨਾਲ ਚੱਲਦੀਆਂ ਨੇ ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਦੇਸ਼ ਜਿਹੜੇ ਜ਼ਿਲ੍ਹੇ ਆਏ ਨੇ ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਐ ਸਰਜੀਤ ਸਿੰਘ ਸੰਗੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੁਹਾਲੀ ਬੈਠੇ ਨੇ ਸਾ ਗੁਰਮੀਤ ਸਿੰਘ ਰੁੜਕੀ ਬੈਠੇ ਨੇ ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸਖਤਰ ਬੈਠੇ ਨੇ ਥੇੜੀ ਸਾਹਿਬ ਮੇਰ ਸਿੰਘ ਜੀ ਥੇੜੀ ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ ਮੈਂ ਕਦੇ ਜਿੱਥੇ ਬੰਦੀ ਦੀ ਕਿਸੇ ਮੀਟਿੰਗ ਚ ਨਹੀਂ ਗਿਆ ਬਿਕੋਜ਼ ਆਫ ਮੈਨੂਅਲ ਲੱਗਦਾ ਸੀ ਕਿ ਜਹਾ ਠੀਕ ਨਹੀਂ ਹੈ ਪਾਪਾ ਫਾਦਰ ਸਭ ਚਲਾ ਰਿਹਾ ਥੈਟਸ ਓਕੇ ਬਟ ਉਹਨਾਂ ਦੀ ਡੈਥ ਨੂੰ ਵੀ ਲਗਭਗ 9 ਸਾਲ ਹੋਣ ਜਾ ਰਹੇ ਨੇ ਮੈਂ ਜਥੇਬੰਦੀ ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ કરી ਇਹਨਾਂ ਪ੍ਰਧਾਨ ਜਿਹੜੇ ਮੇਰੇ ਨਾਲ ਬੈਠੇ ਆ ਕਿ ਜੀ ਤੁਸੀਂ ਪ੍ਰਧਾਨ ਜੀ ਦੇ بیٹے ਹੋ ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਦੇ 84 ਤੋਂ ਬਹੁਤ ਬਹੁਤ ਵੱਡਾ ਸੰਤਾਪ ਭੁਗ ਗਿਆ ਹੈ ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ ਇਹਨੂੰ ਤੁਸੀਂ ਨਿਹੱਥਿਆ ਨੂੰ ਹਥਿਆਰਬੰਦ ਫੌਜਾਂ ਦੇ ਨਾਲ ਨਾ ਲੜਾਓ ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਦੇ ਆ ਦੋ ਤਰੀਕੇ ਹੁੰਦੇ ਨੇ ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ ਉਹਨਾਂ ਨਾਲ ਲੜਾਈ ਨਹੀਂ ਕਰਦੇ ਤੁਸੀਂ ਨੋ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੂਭਕਰਨ ਬਠਿੰਡੇ ਵਾਲਾ ਤੇ ਉਹਦਾ ਘਟਾ ਕਿੱਥੋਂ ਪੂਰਾ ਉਸ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ ਬਹੁਤ ਸਾਰੇ ਲੋਕਾਂ ਦੀ ਅੱਖਾਂ ਦੀ ਜੋਤ ਚਲੀ ਜਾਣੀ ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਤੁਸੀਂ ਦੇ ਕਾਕਾ ਕੋਟੜਾ ਇਹਨਾਂ ਨੇ ਕਿਹਾ ਬੇਬੁੱਖੀ ਦੀ ਗੀ ਉਹਨਾਂ ਦੇ ਐਗਜ਼ੈਕਟਲੀ ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ ਜਿੱਥੇ ਬੰਦੀ ਨੂੰ ਇੱਕ ਲੋਕਤੰਤ੍ਰਿਕ ਤਰੀਕੇ ਦੇ ਨਾਲ ਚਲੋ ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ رائے ਲਓ ਮਤਾ ਪਾਸ ਕਰੋ ਕਿ ਫਿਰ ਉਹਨਾਂ ਅੱਗੇ ਮਰਸੂ ਕਰੋ ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਿੱਥੇ ਬੰਦੀ ਦੀ ਮੈਂ ਇਨਾ ਪੋਲਾਈਟਲੀ ਚੱਲ ਰਿਹਾ ਹਾਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੂਰਾ ਸਿੰਘ ਜੀ ਕਹਿੰਦੇ ਵੀ ਦਲਵੀਰ ਸਿੰਘ ਨੂੰ ਇਹ ਕਿਨੇ ਬੁਲਾਇਆ ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ ਤੇ ਹੁਣ ਜਿਵੇਂ ਵਾਰੀ ਮਿਲੀ ਹੈ ਕਿਹਦੀ ਗੱਲ ਕਰੀਏ ਵਾਰੀ ਮਿਲੀਆ ਦੇ ਵਿੱਚ ਆਪਣੇ ਕਨਵੀਨਰ ਲਗਾ ਤੇ ਪ੍ਰਧਾਨ ਹੁੰਦੇ ਹੋਇਆ ਜਿਵੇਂ ਕਿ ਇਹ ਮਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ ਤੇ ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਨਾਲ ਕਨਵੀਨਰ ਲਾਤਾ ਇਹ ਸੰਗੂਟ ਦੇ ਪ੍ਰਧਾਨ ਨੇ ਕਨਵੀਨਰ ਲਾਤਾ ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ 6 ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ ਇਟ ਮੀਨਸ ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਉਨੀਆ ਦਾ ਤੱਕ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਹਿਮਾਨੇ ਔਰ ਪੰਜਾਬ ਦੇ ਵਿਦਿਸਕਤਰ ਆਪਣੇ ਪ੍ਰੈਸ ਸਕਤਰ ਸਾਹਿਬ ਮੇਸਰ ਜੀ ਜਿਹੜੀ ਉਹਨਾਂ ਨੇ ਮੈਨੂੰ ਪਿਆ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਅ ਕਨਵੀਨਰ ਆ ਕੇ ਆਪਣੀ ਸਵਾਵਾਵਾਂ ਦਿਓ ਇਹ ਅਸੀਂ ਤੁਹਾਡੀਆਂ ਸਵਾਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਹੈ ਹਰ ਕੀ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਹਾਡੀ ਕਨਵੀਨਰ ਦੇ ਤੌਰ ਤੇ ਜਾਂ ਤੁਸੀਂ ਲੀਗਲੀ ਇਸ ਪਾਸੇ ਦੇ ਪਹਿਲਾਂ ਵਿਚਾਰ ਕਰੀਏ ਵੀ ਆਪਸ਼ਨ ਹੈ ਕਿ ਵੀ ਦਾ ਹੈਡਰ ਤੁਸੀਂ ਲਾ ਕੇ ਸਕਦੇ ਦੇਖੋ ਜੀ ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ ਪੰਜ ਜ਼ਿਲ੍ਹੇ ਜਿਹਨਾਂ ਦੇ ਵਿੱਚ ਫਰੋਜ਼ਪੁਰ, ਤਾਰਨਤਾਂਨ ਵਗੈਰਾ ਸੀਗੇ ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ ਸੱਤ ਅੱਠ ਜ਼ਿਲ੍ਹੇ ਅੱਜ ਆ ਗਏ ਆਪਣੇ ਦਰਦਾਂ ਆ ਗਏ ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਉਹ ਪੰਜ ਕਿਹੜੇ ਤੁਹਾਡੇ ਨਾਲ ਹੈਗੇ ਉਹ ਪੰਜ ਜਿਹੜੇ ਛੱਡ ਗਏ ਉਹ ਤਾਂ ਦੇ ਜੀ ਉਸੇ ਟਾਈਮ ਮਝੈਲ ਕਿਸਾਰ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆਉਂਦੇ ਲੈ ਕੇ ਆ ਸਕਦੇ ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਹੈ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਆ ਅਸੀਂ ਨੇ ਭਾਰਤੀ ਕਿਸਾਨ ਯੂਨਿਟਸ ਤੋਂ ਪਰਹੀਚ ਵਿੱਚ ਹੀ ਰਹਿ ਕੇ ਕੰਮ ਕਰਨਾ ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ ਪਸੰਦ ਨਾਲ ਤੇ ਨਾਲ ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਹੈ ਜੀ ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ ਕਿ ਇਹ ਬੰਦੇ ਜਦੋਂ ਬਣੇ ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ ਵੱਡੇ ਵੱਡੇ ਜਿਹੜੇ ਜੱਥੇਬੰਦੀ ਚ ਕੰਮ ਕਰਦੇ ਸੀ ਲੀਟਰ ਉਹਨਾਂ ਨੂੰ ਧੜਾ ਧੜਾ ਕੱਢਣਾ ਸ਼ੁਰੂ ਕਰਤਾ ਜਿੰਨਾਂ ਚ ਸਾਹ ਬੋਲ ਸਿੰਘ ਮਾਨਸਾ ਨੇ ਉਹ ਪੰਜਾਬ ਦੇ ਜਨਨ ਸਤਤਰ ਸੀਗੇ ਪਲੈਨਿੰਗ ਕੀਤੀ ਕਿ ਜੀ ਸ਼ੰਭੂ ਤੇ ਖਨੋਰੀ ਬਾਰਡਰ ਦੀ ਜਿਹੜੀ ਡੱਲੇਵਾਲ ਸਭ ਲੋ ਧੰਨਾ ਆਇਆ ਤੁਸੀਂ ਲੱਗਦੇ ਹੋ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋएगी ਨਹੀਂ ਜੀ ਨਹੀਂ ਇਹ ਤਾਂ ਮਤਲਬ ਸਾਰਾ ਕੁਛ ਹੀ ਨਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ ਕਾਕਾ ਕੋਟਰਾ ਤੇ ਡੱਲੇਵਾਲ ਪੋਸਾਂ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਾਂਦੇ ਮੰਡੀ ਦਾ ਇਹੀ وجہ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ ਗੋਗ ਸਿੰਘ ਮਾਨਸਰ ਨੂੰ ਜਨਨ ਸਭ ਤੋਂ ਪੰਜਾਬ ਤੇ ਆਨ ਪੜਿਆ ਜਥੇਬੰਦੀ ਦੇ ਵਿੱਚੋਂ ਉਹ ਤੋਂ ਬਾਅਦ ਆਜੁਰਾ ਸਿੰਘ ਖੜੇ ਨੇ ਪਟਿਆਲਾ ਇਹਨਾਂ ਨੂੰ ਕੱਢਤਾ ਕੱਲ ਪਰਸੋਂ ਆ ਕੇ ਕਾਕਾ ਕੋਂਡਾ ਫਤਿਹਗੜ੍ਹ ਸਾਹਿਬ ਗਿਆ ਕੇ ਕਿ ਮੈਂ ਗਰਮੀਤ ਸਿੰਘ ਰੂਪੀ ਨੂੰ ਜਥੇਬੰਦੀ ਚੋਂ ਕੱਢਦੇ ਹਾਂ ਤੇ ਫਿਰ ਜੇ ਹੋਣ ਜਦਗਾਈ ਕਿ ਬੰਦੇ ਦਾ ਵਿਰੋਧ ਕੀਤਾ ਤਾਂ ਉਹਨਾਂ ਪਰੋਧਾਂ ਅੱਗੇ ਜਥੇਬੰਦੀ ਕੀ ਕਰੇਗਾ ਕਿਵੇਂ ਜੀ ਜੇ ਤੁਹਾਡੇ ਕ੍ਰਿਮੀਨਲ ਲਗਾਏ ਗਏ ਉਹਨਾਂ ਦਾ ਵਿਰੋਧ ਕੀਤਾ ਹੈ ਤਾਂ ਤੁਹਾਡੀ ਨਹੀਂ ਚੱਲਣ ਦਿੰਦੇ ਫਿਰ ਅੱਗੇ ਜਿੱਥੇ ਮੰਦੀ ਕੀ ਕਰੀ ਇਹ ਇਹ ਸਾਰਾ ਕੁਝ ਚ ਸੰਗਤ ਤੇ ਨਿਰਭਰ ਹੁੰਦਾ ਤੁਸੀਂ ਅੱਜ ਦੇਖੋ ਸਾ ਕਿੰਨੀ ਸੰਗਤ ਆਈ ਆ ਇਹ ਸੰਗਤ ਤੇ ਨਿਰਭਰ ਹੁੰਦਾ ਸੰਗਤ ਨੇ 10ਵੇਂ ਪਾਸ਼ਾ ਕਹਿੰਦੇ ਆ ਕੋ ਕੋ ਆਪਣਾ ਇਨੀ ਕੀ ਕਿਰਪਾ ਸੇ ਸਜੇ ਹਮੇ ਮੋਕੋ ਗਰੀਬ ਕਰੋੜ ਪੜੇ ਹੈ ਕੋਈ ਬੰਦਾ ਪ੍ਰਧਾਨ ਇਹ ਹੁੰਦਾ ਕੋਈ ਕੁਛ ਨਹੀਂ ਹੁੰਦਾ ਜਦ ਤੱਕ ਸੰਗਤ ਨਹੀਂ ਉਹਦੇ ਨਾਲ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ ਉਹਨਾਂ ਨੂੰ ਰੀਪਲੇਸ ਕੀਤਾ ਗਿਆ ਕਿ ਉਹ ਹੁਣ ਵੀ ਪ੍ਰਧਾਨ ਹੈ ਤੁਸੀਂ ਕਨਵੀਨਰ ਹੋ ਅਸੀਂ ਇਹ ਕਨਵੀਨਰ ਲਾਉਣ ਤੋਂ ਬਾਅਦ ਉਹਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਦੇਖੋ ਉਹਨਾਂ ਨੇ 100 ਦਿਨ ਤੋਂ ਉੱਪਰ ਮਰਨ ਵਾਤ ਰੱਖਿਆ ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣ ਲਓ ਜਿਹੜਾ ਬੰਦਾ 100 ਦਿਨ ਤੋਂ ਵੱਧ ਮਰਨ ਵਾਤ ਰੱਖ ਲੇ ਉਹਦੀ ਸਿਹਤ ਕਿਉਂ ਜੀ ਹੁੰਦੀ ਹੈਗੀ ਅਸੀਂ ਤਾਂ ਇਹ ਕਹਾਂਗੇ ਕਿ ਉਹ ਆਰਾਮ ਕਰਨ ਹੁਣ ਉਹਨਾਂ ਦਾ ਦੇਖ ਉੱਪਰ ਹੋ ਗਈ ਆ ਉਹਨਾਂ ਨੇ ਉਹ ਕੀਤਾ ਤੇ ਜਥੇਬੰਦੀ ਨੂੰ ਸਾਨੂੰ ਚਲਾਉਣਾ ਪਾਉਣਾ ਚਾਹੀਦਾ ਹਾਂਜੀ ਇਹ ਤਾਂ ਕੈਸਾ ਤੁਸੀਂ ਰੀਪਲੇਸ ਕੀਤਾ ਕਿ ਨਹੀਂ ਉਹਨਾਂ ਨੂੰ ਉਹਨਾਂ ਨੂੰ ਰੀਪਲੇਸ ਕਰਤਾ ਨਵੇਂ ਪ੍ਰਧਾਨ ਜੀ ਕਨਵੀਨਰ ਦਾਤਾ ਜੀ ਮੇਰੇ ਅੱਛਾ ਉਹਦੇ ਲਈ ਅਨਾਉਂਸ ਹੋਏਗਾ ਫੈਸਲਾ ਹੋਏਗਾ ਆ ਹੋ ਗਿਆ ਜੀ ਅੱਜ ਅੱਜ ਹੋਏਗਾ ਅੱਜ ਅਨਾਉਂਸ ਹੋਏਗਾ ਜੀ ਕਨਵੀਨਰ ਉਹਨਾਂ ਨੂੰ ਵੀਰ ਸਿੰਘ ਸਿੱਧੂ ਪ੍ਰਾਈਜ਼ ਦੇ ਕਨਵੀਨਰ ਅੱਜ ਤੋਂ ਵਰਕ ਮੇਰਾ ਸਵਾਲ ਹੈ ਜਗਜੀਤ ਸਿੰਘ ਡੱਲੇ ਹੁਣ ਪ੍ਰਧਾਨ ਹੈ ਕਿ ਨਹੀਂ ਉਹਨਾਂ ਨੂੰ ਰੀਪਲੇਸ ਉਹ ਤਾਂ ਜੀ ਮੈਂ ਤੁਹਾਨੂੰ ਦੱਸਿਆ ਕਿ 6 ਸਾਲੋਂ ਕਿ ਚੋਣੇ ਨਹੀਂ ਹੋਈ ਹੈ ਸੰਧਾਨਿਕ ਤੌਰ ਤੇ ਕੰਮ ਨਹੀਂ ਰਹੇ ਨਹੀਂ ਕਿ ਹੁਣ ਤੁਸੀਂ ਇੱਕ ਬੇਨਤੀ ਹੈ ਕਿ ਜਿਵੇਂ ਸੰਗਤਬੰਦ ਤੁਸੀਂ ਇੱਕ ਉਹ ਲੈ ਲਿਓ ਸੰਗਤਾਂ